ਫਟਾਫਟ ਫਿਰ ਦਿਖਾਉਣੇ ਤੁਹਾਨੂੰ ਅੱਜ ਕਲੇਰ ਰੈਫਰੀਜਰੇਸ਼ਨ।
ਦਿਖਾ।
ਅੱਜ ਮਸਾਂ ਦੁਕਾਨ ਤੇ ਖੜਨ ਦਾ ਸਬੱਬ ਬਣਿਆ, ਪੱਖੇ ਦੀ ਹਵਾ ਲੈ ਕੇ ਨਹੀਂ ਦੇਖੀ, ਸਾਰੀ ਗਰਮੀ ਲੰਘ ਗਈ।
ਹੂੰ। ਕੋਠਿਆਂ ਦੀ ਲੰਘ ਗਈ ਸਾਰੀ।
ਛੱਤ ਤੇ ਖੜ ਕੇ ਧੁੱਪ ਸੇਕਦਿਆਂ ਦੀ ਜੂਨ ਲੰਘ ਗਈ,
ਹੂੰ। ਜੂਨ ਤਾਂ ਚੜੀ ਆ ਹੁਣ।
ਬਹੁਤ ਵੀ ਲੰਘ ਗਈ, ਇਹ ਚੜ੍ਹ ਗਈ ਲੰਘ ਗਈ। ਜੁੜੋ ਫਟਾਫਟ ਕੇਰਾਂ ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦਿਖਾਉਣਾ ਤੁਹਾਨੂੰ ਇਹ ਪੁਰਾਣਾ ਏਸੀ ਹੈ, ਫਿੱਟ ਕਰਦੇ ਆ ਇਹਨੂੰ ਦੁਕਾਨ ਦੇ ਉੱਤੇ ਵੀ ਚੱਲ ਜਨਤਾ ਨੂੰ ਠੰਡੇ ਕਰੀ ਜਾਂਦੇ ਅਸੀਂ ਆਪ ਵੀ ਥੋੜ੍ਹਾ ਜਿਹਾ ਲੂਫਾ ਲੈ ਲਈਏ।
ਲੈ ਚੱਕ ਕੁਆਟਰ ਚੱਕ ਦੇ, ਇਹਦੇ ਵੀ ਲਾਈਏ ਪੜਾਂਕਾ ਲੋਟ ਲੋਟ ਨਾ ਘੱਟ ਹੈ।
ਲਓ ਜੀ, ਸੱਜਣ ਚਾਰ ਜੁੜ ਗਏ ਨੇ, ਫਟਾਫਟ ਲਾਈਵ ਨੂੰ ਕਰ ਦਿਓ ਸ਼ੇਅਰ, ਕਮੈਂਟ ਕਰਕੇ ਦੱਸ ਦਿਓ ਆਵਾਜ਼ ਆਉਂਦੀ ਹੈ, ਫਿਰ ਤੁਹਾਨੂੰ ਦਿਖਾਉਂਦੇ ਆ।
ਲੈ ਟਿਊਬ ਕਟਰ ਦੇ। ਇੱਧਰ ਦੇਖ ਤਾਂ।
ਹੋਰ ਸੁਣਾਓ ਕੀ ਹਾਲ ਚਾਲ ਨੇ?
ਉਹ ਚ ਸੁੰਬਾ ਮਾਰਾ, ਪੈਪ ਕਿੱਥੇ ਕੁਆਟਰ ਵਾਲੀ?
ਚੌਂਹਠ ਲੈ ਵੀ ਸ਼ੇਅਰ ਕਰ ਦਿਓ ਮਿੱਤਰੋ ਫਟਾਫਟ ਕਰਾਂ, ਲਿਆ ਦਿਓ ਨੇਰੀਆਂ, ਗਰਮੀ ਕੱਢ ਦਿਓ, ਉਹਦਾ ਕਹਿਣਾ ਨਾ ਗਰਮੀ ਗਰਮੀ ਕੱਢ ਦਿਓ। ਆਪਾਂ ਧੂੜ ਪੱਟਣੀ ਨਹੀਂ ਕਹਿੰਦੇ, ਨਾ ਗਰਦ ਕਹੀਏ, ਗਰਦ ਤਾਂ ਸਾਡੇ ਕੋਲ ਹੈ ਹੀ ਨਹੀਂ, ਗਰਮੀ ਬਹੁਤ ਜ਼ਿਆਦਾ ਆ। ਮੈਂ ਮਾੜਾ ਜਿਹਾ ਸਾਹਮਣੇ ਹੋ ਜਾਈਏ। ਲਓ ਵੀ ਕਮੈਂਟ ਕਰਕੇ ਦੱਸੋ ਕੌਣ ਕੌਣ ਦੇਖ ਰਿਹਾ। ਏਸੀ ਕਰਦੇ ਆ ਦੁਕਾਨ 'ਚ ਫਿੱਟ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੁਸੀਂ ਵੀ ਦੇਖਦੇ ਰਹੋ। ਆ ਜਾਓ ਕਿਰਾਂ। ਆ ਪਾਈਪ ਖਰਾਬ ਸੀ, ਇਹਦੀ ਨਵੀਂ ਲਾਤੀ ਆ, ਦੇਖੋ ਇੱਕ ਹੋਰ ਜੋੜਦੇ ਆ ਤਾਂ। ਆ ਬੱਚੀ ਆ ਟ੍ਰੇਨਿੰਗ ਲੈ ਰਿਹਾ। ਕਿੰਨਾ ਕੁ ਸਿੱਖਿਆ ਕੰਮ ਵੀ? ਛਿੱਤਰ ਛੁੱਤਰ ਪੈਂਦੇ ਨੇ ਕਿ ਨਹੀਂ ਤੇਰੇ ਮਾੜੇ ਮੋਟੇ? ਕਈ ਐਂ ਚਾ ਸਰ ਜਾਂਦਾ ਤੇਰਾ ਹੈਂ? ਥੋੜ੍ਹਾ ਮੋਟਾ ਤਾਂ ਲਾਇਆ ਕਰ ਵੀ ਨੇ।
ਇਹ ਤਾਂ ਕਦੇ ਕਦੇ
ਲੈ ਤੈਨੂੰ ਦੋ ਸੌ ਬੰਦਾ ਦੇਖ ਰਿਹਾ ਹੋਣਾ ਇਸ ਟਾਈਮ। ਇਹ ਆ ਜੀ, ਇਹ ਬੱਚੀ ਆ, ਇਹ ਇੱਧਰ ਕਚੀ ਕਰਤੀ ਇਹਨੇ, ਆ ਦੇਖੋ ਪਾਈਪ ਤੋੜਤੀ, ਹੁਣ ਨਵੀਂ ਲਾਈ ਆ। ਇਹ ਏਸੀ ਫਿੱਟ ਕਰਦਾ ਸੀ, ਖਰਾਬ ਬੰਦਾ ਯਾਰ।
ਲੈ।
ਆ ਇਹਨੂੰ ਕੀ ਕਹਿੰਦੇ ਨੇ, ਕਪਲਰ ਬਣਾਉਣ ਵਾਸਤੇ
ਸਵਿਚ ਇਹ ਤੇ
ਆ ਜੁਆਇੰਟ ਹੁੰਦਾ ਜਿਹੜਾ।
ਹਾਂ ਜੀ। ਲੈ।
ਕੌਣ ਕੌਣ ਏਸੀ ਦਾ ਕੰਮ ਕਰਦਾ ਕਮੈਂਟ ਕਰਕੇ ਦੱਸਿਓ।
ਇੱਕ ਡਰਿੱਲ ਵੀ ਆਉਂਦੀ ਐ, ਪਾ ਕੇ ਵਿੱਚ ਮਾਰੋ, ਖੁੱਲ੍ਹ ਜਾਂਦਾ ਹੈ।
ਹੂੰ
ਐਂ ਐਂ ਆ ਜਾਂਦੀ ਆ ਉਹ। ਦੋ ਸੌ ਤਰਤਾਲੀ ਹੋ ਗਏ ਤੇ ਚੁਹੱਤਰ ਕਾਰਡ ਆ।
ਇਹ ਨਹੀਂ ਨਹੀਂ ਆ ਆ ਗਿਆ
ਆਹ ਦੇਖੋ, ਲਾਈਵ ਨੂੰ ਸ਼ੇਅਰ ਜ਼ਰੂਰ ਕਰੋ, ਦੇਖਦੇ ਰਹੋ, ਤੁਹਾਨੂੰ ਪੂਰਾ ਫਿਟਿੰਗ ਦਿਖਾਵਾਂਗੇ ਅੱਜ A to Z।
ਜੇ
ਕਈ ਵਾਰੀ ਅਗਲਾ ਕਹਿੰਦਾ ਵੀ ਕਿਵੇਂ ਲੱਗਦਾ ਜੀ, ਆਹ ਦੇਖ ਲਓ।
ਮਿਹਨਤ ਮੁਸ਼ੱਕਤ ਲੱਗਦੀ ਹੈ।
ਹਾਂ ਵੀ ਬਹੁਤ ਟਾਈਮ ਲੱਗਦਾ। ਅਬ ਇਹਨੂੰ ਲਾ ਦੇ ਚਾਰਜ ਤੇ, ਇਹਨੂੰ ਸ਼ੇਅਰ ਕਰ ਦੇ,
ਚਾਹ ਪਤਾ ਨਹੀਂ।
ਕੋਈ ਗੱਲ ਨਹੀਂ, ਜੁੜੇ ਰਹੋ ਲਾਈਵ ਦੇ ਵਿੱਚ, ਹੈ ਨਾ। ਕਮੈਂਟ ਕਰਕੇ ਦੱਸੋ, ਕੋਈ ਗੱਲਬਾਤ ਹੈਗੀ ਹੈ ਤਾਂ ਸਾਂਝੀ ਕਰ ਸਕਦੇ ਹੋ, ਚੱਕਰੇ ਕੋਈ ਨਹੀਂ ਹੈਗਾ। ਕੋਈ ਸੁਝਾਅ ਦੇਣਾ ਉਹ ਵੀ ਦੇ ਸਕਦੇ ਹੋ ਵੀ ਇਦੋਂ ਵਧੀਆ ਸਿਸਟਮ ਆ ਹੈਗਾ, ਕਿਉਂ ਜੀ?
ਹੂੰ ਬਿਲਕੁਲ।
ਕੋਈ ਇੱਥੇ ਆਪਾਂ ਨੇ ਕਿਹੜਾ ਕਿ ਦਾਦੇ ਲਾਹੀ ਹੈ।
ਅਸੀਂ ਹਾਂ, ਅਸੀਂ ਵੀ ਸਿੱਖਣਾ ਚਾਹੁੰਦੇ ਹਾਂ।
ਹਾਂ, ਮਧੂ ਜਾਦਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਇਹ ਮਧੂ ਜਾਦਵ ਜੀ, ਕੀ ਹਾਲ ਚਾਲ ਨੇ? ਅੱਜ ਦੁਕਾਨ ਤੇ ਸੀਗੇ, ਮੈਂ ਕਿਹਾ ਚਲੋ ਆਪਾਂ ਨੂੰ ਵੀ ਗਰਮੀ ਲੱਗਦੀ ਹੈ, ਅੱਜ ਏਸੀ ਲਾ ਲਈਏ ਇੱਕ ਛੋਟਾ ਜਿਹਾ। ਹੋਰ ਕੀ ਹਾਲ ਚਾਲ ਨੇ ਤੁਹਾਡੇ? ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। My name is Jaspreet Singh Sandhu. Okay, sorry sir, ਤੁਸੀਂ ਮੈਨੂੰ ਪਹਿਲਾਂ ਦੱਸਿਆ ਸੀਗਾ। ਓਕੇ ਓਕੇ ਓਕੇ
ਉਹ ਲੈ।
ਕਿਹੜੀ ਕੰਪਨੀ ਦਾ ਏਸੀ ਹੈ ਜੀ?
ਵੋਲਟਾਸ।
ਵੋਲਟਾਸ ਦਾ ਪੁਰਾਣਾ ਮਾਡਲ ਹੈ ਜੀ,
ਉੱਨੀ ਸੌ ਤਿਰਾਸੀ ਮਾਡਲ ਹੈ।
ਉੱਨੀ ਸੌ ਤਰਾਸੀ ਮਾਡਲ ਆ, ਦੇਖ ਲਓ ਚੱਲਦਾ ਕਰਤਾ ਇਹ। ਇਹਦੀਆਂ ਪਾਈਪਾਂ ਚੇਂਜ ਕਰਤੀਆਂ ਹੁਣ, ਆਹ ਦੇਖੋ ਦੁਬਾਰੇ ਲਾਈ ਹੈ ਏਸੀ ਵਾਲੀ।
ਹਾਂ।
ਜਸਪ੍ਰੀਤ ਜੀ, ਕੀ ਹਾਲ ਚਾਲ ਨੇ ਤੁਹਾਡੇ?
ਉਧਰ ਟੇਪ ਲਾ ਕੇ ਪਾ,
ਇਹ ਪਾਈਪਾਂ ਬਹੁਤ ਜ਼ਿਆਦਾ ਹਾਰਡ ਹੋ ਜਾਂਦੀਆਂ ਨੇ ਗੈਸ ਕਰਕੇ ਜਿਹੜੀਆਂ ਹੁੰਦੀਆਂ ਨੇ।
ਛੋਟੀ ਟੇਪ ਲਾ ਲਿਆ ਕਰ ਪੁੱਤ, ਲਾ ਲਿਆ ਕਰ ਮਾੜੀ ਜੀ।
ਲਾ ਦਿਓ ਫਿਰ। ਇਹ ਤਿੰਨ ਸੌ ਉੱਨੀ। ਕਿੱਥੋਂ ਕਿੱਥੋਂ ਮੇਰੇ ਵੀਰ ਹੋਰ ਜੁੜ ਗਏ ਨੇ, ਲਾਈਵ ਨੂੰ ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਦੱਸ ਦਿਓ। ਜਿਹੜੇ ਏਸੀਆਂ ਦੇ ਵਿੱਚ ਇੰਟਰਸਟ ਰੱਖਦੇ ਨੇ electrical ਵਾਲੇ, ਉਹ ਕੌਣ ਕੌਣ ਨੇ ਮੇਰੇ ਵੀਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਨੇ ਹਿੰਦੀ 'ਚ ਗੱਲਬਾਤ ਕਰਨੀ ਤਾਂ ਦੱਸ ਦਿਓ, ਉਹ ਵੀ ਛੱਡ ਦਾਂਗੇ, ਥੱਬੇ ਭਰ ਭਰ ਕੇ ਆਊਗੀ। अगर आप हिंदी में बात करना चाहते हैं तो एक दबाएं, ਕਮੈਂਟ 'ਚ ਇੱਕ ਲਿਖ ਦਿਓ, ਕੋਈ ਚੱਕਰ ਨਹੀਂ ਹੈ। ਐ ਨਹੀਂ ਪੰਜਾਬੀ ਪੰਜਾਬੀ ਇਹ ਗਰਦਾ ਕੱਢ ਦਈਦੀਆਂ ਨੇ। ਲਓ ਜੀ, ਇੰਸੂਲੇਸ਼ਨ ਪਾਈਪ ਚਾੜ ਦਿੱਤੀ ਹੁਣ।
ਹਾਂ, ਪੰਜਾਬੀ ਅਸੀਂ ਤਾਂ ਬੋਲਦੇ ਹਾਂ ਕਿਉਂ ਸਾਡੀ ਮਾਤ ਭਾਸ਼ਾ।
ਸਾਡੀ ਮਾਤ ਭਾਸ਼ਾ ਹੈ। ਹੁਣ ਜੇ ਬਿਹਾਰ ਵਾਲੇ ਬਿਹਾਰੀ ਨਹੀਂ ਬੋਲਣਗੇ ਬਿਹਾਰ 'ਚ, ਹੋਰ ਕਿੱਥੇ ਬੋਲਣਗੇ? ਆਖੋ ਸਤਨਾਮ ਸ੍ਰੀ ਵਾਹਿਗੁਰੂ।
ਹਾਂ, ਉਹਨੂੰ ਖੋਲ ਦੇ ਟੇਪ।
ਲਓ ਜੀ, ਟੇਪ ਖੋਲ ਦੇ।
ਇਹ ਆਪਾਂ ਨੇ ਕਰਨਾ ਉਹ ਉੱਥੇ ਫਿੱਟ, ਉਹਦਾ ਲਾਤਾ ਸਟੈਂਡ ਦੇਖੋ, ਉੱਤੇ ਨੂੰ ਇੰਸਟਾਲੇਸ਼ਨ ਕਰਨੀ ਆ। ਪਾਈਪਾਂ ਪਾਈਆਂ ਪਈਆਂ ਨੇ ਉਹ ਦੇਖੋ ਉੱਧਰ, ਫਿਰ ਆਊਟਡੋਰ ਧਰਾਂਗੇ ਉਦੋਂ ਬਾਅਦ।
ਖੋਲ ਦੇ, ਖੋਲ ਦੇ ਫਟਾਫਟ।
ਨਵੇਂ ਸੱਜਣ ਕੌਣ ਕੌਣ ਆ ਗਏ ਨੇ? ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ।
ਜਿੰਨਾ ਦਾ ਹਜੇ ਤੱਕ ਵਿਆਹ ਨਹੀਂ ਹੋਇਆ।
ਹਾਂ, ਉਹ ਸਬਸਕ੍ਰਾਈਬ ਕਰ ਲਓ ਸਾਨੂੰ, ਰੱਬ ਤੁਹਾਡਾ ਵਿਆਹ ਕਰ ਦੂ ਫਿਰ। ਲਓ ਜੀ, ਹੁਣ ਇਧਰਲੇ ਪਾਸੇ ਇਹਦਾ ਬੇਸ ਬਣਦਾ, ਦੇਖਿਓ ਤੁਸੀਂ, ਜਿੱਥੇ ਕਨੈਕਟ ਹੁੰਦਾ ਗੈਸ ਪਾਈਪ ਇੱਕ ਦੂਜੇ ਦੇ ਨਾਲ, ਉਹ ਦਿਖਾਉਣਾ ਮੈਂ ਤੁਹਾਨੂੰ ਇਧਰਲੀ ਸਾਈਡ ਹੋ ਕੇ। ਆਹ ਦੇਖੋ, ਮਤਲਬ ਕੰਮ ਦੀਆਂ ਗੱਲਾਂ ਨੇ, ਇਹ ਸਿੱਖਣ ਵਾਲੀਆਂ ਨੇ। ਆਪਾਂ ਲਾਈਵ ਵੇਸਟ ਨਹੀਂ ਜਾਣ ਦਿੰਦੇ, ਸ਼ੇਅਰ ਕਰ ਦਿਓ। ਬਹੁਤ ਸਾਰੇ ਬੰਦੇ ਨੇ ਮਤਲਬ ਜਿਹੜੇ ਇਸ ਚੀਜ਼ 'ਚ ਇੰਟਰਸਟ ਰੱਖਦੇ ਨੇ, ਕਿਸੇ ਨੇ ਸਿੱਖਣਾ ਹੁੰਦਾ ਹੈ ਨਾ, ਤੇ ਉਹ ਸਿੱਖ ਵੀ ਸਕਦਾ।
ਹਾਲਤ ਵੀ ਦਿਖਾ ਦੇ।
ਹਾਲਤ ਵੀ ਦਿਖਾਵਾਂਗੇ, ਜੁੜੇ ਰਹੋ। ਦੋ ਸੌ ਚੌਵੀ ਬੰਦੇ ਜੁੜ ਗਿਆ।
ਪਲੱਸ ਪਲੱਸ ਪਲੱਸ।
ਦੇਖੋ ਟੇਪਾਂ ਲੱਗੀਆਂ ਹੋਈਆਂ ਨੇ। ਪਹਿਲਾਂ ਤੁਹਾਨੂੰ ਐ ਵੀ ਬਹੁਤ ਸੋਹਣਾ ਹੋਊਗਾ, ਆਹ ਦੇਖ ਲਓ, ਇਹ ਕੂਲਿੰਗ ਫੁੱਲ ਕਰੂਗਾ। ਆਪਾਂ ਟੇਪ ਨਹੀਂ ਦੇਖਦੇ ਹੈਗੇ ਇਹਦੀ ਲੱਗੀ ਹੋਈ ਆ, ਦੇਖੋ ਬਸ ਚੱਲਦਾ ਹੀ ਕਰਿਆ। ਇਹ ਸਿੱਟਿਆ ਪਿਆ ਇੱਥੇ ਕਬਾੜ 'ਚ,
ਬਣ ਬਣ ਦੀ ਲੱਕੜੀ ਇਕੱਠੀ ਕਰਕੇ ਤਿਆਰ ਕਰ।
ਇਹ 'ਚ ਭਾਂਤ ਪਤੇਲਾ ਸਮਾਨ ਪਾ ਕੇ ਚੱਲਦਾ ਕਰਨਾ ਸੀ। ਬਣ ਬਣ ਕੇ ਲੱਕੜੀ ਇਕੱਠੀ ਕਰਦੀ ਹੈ ਬਾਈ। ਸ਼ੇਅਰ ਕਰ ਦਿਆ ਕਰੋ ਬਸ, ਤੁਸੀਂ ਕਮੈਂਟ ਕਰਦੇ ਹੋ, ਧੰਨਵਾਦ ਤੁਹਾਡਾ। ਮੈਂ ਟਾਈਟਲ 'ਚ ਲਿਖਣਾ ਸੀ ਨਾ ਏਸੀ ਫਿਟਿੰਗ, ਫਿਰ ਉਹ ਦੂਜੇ ਜੁੜ ਜਾਂਦੇ ਆ ਏਸੀ ਵਾਲੇ। ਹੁਣ ਆਪਾਂ ਨੂੰ ਪਤਾ ਨਹੀਂ ਕੌਣ ਕੌਣ ਟੈਕਨੀਸ਼ੀਅਨ ਜੁੜਿਆ ਹੋਇਆ। ਕੋਈ ਤੁਹਾਡੇ ਕੋਲ ਹੋਰ ਵਧੀਆ ਤਜਰਬਾ, ਸਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਨਾ? ਇਹੀ ਫਾਇਦਾ ਹੁੰਦਾ ਆਪਣੇ ਕੰਮ ਨੂੰ ਦਿਖਾਉਣ ਦਾ।
ਹਾਂ, ਅਸੀਂ ਤਾਂ ਪੁਰਾਣੇ ਤਜਰਬੇ ਨਾਲ ਹੀ ਚੱਲਦੇ।
ਹਾਂ, ਸਾਡੇ ਕੋਲ ਤਾਂ ਪੁਰਾਣਾ ਤਜਰਬਾ, ਜਿਹੇ ਜਿਹੇ ਅਸੀਂ ਹੈਗੇ ਸੰਤਾਲੀ ਮਾਡਲ ਦੱਬੀ ਰੱਖਦੇ ਕੰਮ। ਤੁਸੀਂ ਕੋਈ ਨਵਾਂ ਤਜਰਬਾ ਦੱਸ ਸਕਦੇ ਹੋ ਵੀ ਇਹਦੀ ਜਗ੍ਹਾ 'ਤੇ ਆਹ ਵਰਤ ਸਕਦੇ ਹੋ ਜੀ, ਕੋਈ ਨਵਾਂ ਤੁਹਾਡੇ ਕੋਲ ਨਵੀਂ ਤਕਨੀਕ ਨਾਲ ਕੰਮ ਕਰਦੇ ਜਿਹੜੇ, ਉਹ ਜ਼ਰੂਰ ਦੱਸਿਓ। ਉਹ ਤਾਂ ਦੱਸਣਗੇ ਤੁਸੀਂ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾਓਗੇ। ਹੁਸਨਪ੍ਰੀਤ ਸਿੰਘ ਨੇ ਕੀਤਾ ਸੀ ਕਮੈਂਟ ਹਨਾ, ਮੈਂ ਪਹਿਲਾਂ ਪੜ੍ਹਿਆ ਨਹੀਂ ਨਾਮ ਉਹਨਾਂ ਦਾ, ਜਿਹੜਾ ਕਹਿੰਦੇ ਕਿਹੜੀ ਕੰਪਨੀ ਦਾ ਏਸੀ ਆ ਬਾਈ। ਲਓ ਜੀ, ਐਂ ਬਣਾ ਦਾ ਰਿੰਗ ਦੇਖੋ, ਹੁਣ ਇਹਦੀ ਕਾਲਰ ਬਣਨੀ ਹੈ।
ਲੈ ਉਹ ਚੰਗੀ ਹੈ
ਲਓ ਵੀ ਮਿੱਤਰੋ, ਇਹਨੂੰ ਕਰਦੇ ਹਾਂ ਹੁਣ ਸਟੈਂਡ ਤੇ। ਆਹ ਦੇਖੋ, ਜਦੋਂ ਅਸੀਂ ਕਿਸੇ ਦੇ ਜਾਂਦੇ, ਉਹਨੂੰ ਕਹਿੰਦੇ ਘੋੜੀ ਲਿਆ ਬਈ ਓਏ। ਹਾਂ, ਇੱਥੇ ਗਧੇ ਤੇ ਚੜ੍ਹ ਕੇ ਸਰਦਾ ਕੰਮ, ਫਰਿੱਜ ਤੇ ਆ ਗਧਾ ਬਣਾਇਆ ਹੋਇਆ ਦੇਖੋ। ਲੈ ਵੀ ਚੇਪ ਦੇ ਮਿੱਤਰਾ, ਜੇ ਨਹੀਂ ਦੀਂਦਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸਹੀ ਦੀਂਦਾ? ਥੋੜਾ ਬਾਹਰੋਂ ਲਾਈਟ ਪੈਂਦੀ ਹੈ ਨਾ ਗੇਟ 'ਚ। ਲੈ ਮੈਂ ਥੋੜਾ ਜਿਹਾ ਬੈਕ ਤੇ ਹੁੰਨਾ।
ਹੋਰ ਇੱਧਰ ਕਰਨਾ
ਆਹ ਦੇਖੋ, ਹੁਣ ਦਿਖਦਾ ਜੀ? ਪੂਰਾ ਦਿਖ ਰਿਹਾ ਤਾਂ ਦੱਸਿਓ। ਇਹਦੇ ਪਾਈਪ ਵੀ ਲੰਬਾ ਪਾ ਦੇਣਾ ਸੀ।
ਪਾਵਾਂਗੇ।
ਹਾਂ, ਇੱਥੇ ਲਓ ਵੀ, ਇੱਧਰਲਾ ਜੁਆਇੰਟ ਵੀ ਤੁਹਾਨੂੰ ਦਿਖਾਉਣਾ।
ਲਿਆ ਉਹ ਦੇ।
ਲੈ ਵੀ ਸਮਾਨ ਫੜਾਈ ਚੱਲ, ਮੈਂ ਥੋੜਾ ਕੋਲੇ ਹੋ ਗਿਆ ਹੁਣ।
ਬਲੇਡ ਦੇ ਵਿੱਚ।
ਤਿੰਨ ਸੌ ਵੀਹ ਬੰਦੇ ਦੇਖ ਰਹੇ ਨੇ ਅੱਜ ਪਹਿਲੀ ਵਾਰ ਆਪਾਂ ਨੂੰ ਮੈਨੂੰ ਲੱਗਦਾ।
ਤਰੱਕੀ ਦਾ ਕੰਮ।
ਹਾਂ, ਤੁਹਾਡਾ ਧੰਨਵਾਦ ਆ ਜਿੰਨੇ ਜੁੜੇ ਹੋਏ ਹੋ। ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਨਵੇਂ ਜੁੜੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਦਿਨਾਂ ਬਾਅਦ ਲਾਈਵ ਹੋਣ ਲੱਗਿਆ ਸੀ, ਪਹਿਲਾਂ ਕੰਮ ਕਰਕੇ ਟਾਈਮ ਹੀ ਲੱਗਦਾ ਸੀ, ਕਿਉਂਕਿ ਕੰਮ ਵੀ ਜ਼ਰੂਰੀ ਹੈ ਨਾ। ਲਾਈਵ ਤਾਂ ਕਦ
ਹੋਰ ਪਾਸੇ ਤਾਂ ਕਮਾਈ ਆਉਂਦੀ ਨਹੀਂ ਸਾਨੂੰ, ਕੰਮ ਕਰਕੇ ਆਉਂਦੀ ਹੈ।
ਹੈਂ ਹੋਰ YouTube ਕਿਹੜਾ ਸਾਨੂੰ ਕਮਾਈ ਦਿੰਦੀ ਹੈ? ਇੱਕ ਰੁਪਿਆ ਨਹੀਂ ਕਮਾਇਆ ਅਸੀਂ, ਪਹਿਲੇ ਬੰਦੇ ਜਿਹੜੇ ਲਾਈਵ 'ਚ ਕਹਿ ਰਹੇ ਹਾਂ। ਇੱਥੇ ਜੁਆਇੰਟ ਹੋਣਾ ਜਿਹਦਾ ਦੇਖਿਓ, ਟਾਂਕੇ ਲਾਏਗਾ ਬਾਈ।
ਲਿਆ।
ਲਓ ਜੀ, ਇੱਥੇ ਇਹਦੇ ਕਨੈਕਟਰ ਨਹੀਂ ਲੱਗਦੇ ਹੈਗੇ, ਸਿੱਧੀ ਪਾਈਪ 'ਚ ਪਾਈਪ, ਠਾਹ ਪਾਈਪ, ਠਾਹ ਪਾਈਪ, ਠਾਹ ਪਾਈਪ, ਐਂ ਕਹਿੰਦੇ ਹੁੰਦੇ ਨੇ ਬਾਈ। ਕਿੰਨੇ ਵੀਰਾਂ ਨੇ ਲਾਈਕ ਕਰਤਾ ਜੀ ਆਪਣਾ ਪ੍ਰੋਗਰਾਮ, ਦੱਸਿਓ ਕਿਰਾ।
ਬੱਚੀ ਉਹ ਦੇ ਇੰਸੂਲੇਸ਼ਨ ਦਾ ਟੋਟਾ ਕੋਈ ਯਾਰ।
ਖੜ੍ਹੇ ਅਸੀਂ ਕਲੇਰ ਰੈਫਰੀਜਰੇਸ਼ਨ ਤੇ, ਉਹ ਤੁਹਾਨੂੰ ਦਿਖਾਉਂਦੇ ਹਾਂ, ਬੋਰਡ ਵੀ ਦਿਖਾਵਾਂਗੇ, ਜੁੜੇ ਰਹੋ, ਸਾਰੀ ਜਗ੍ਹਾ ਜਾਣਕਾਰੀ ਲੋਕੇਸ਼ਨ ਵੀ ਦੱਸਾਂਗੇ।
ਤੂੰ ਸਾਫ ਜੀ ਦੇਖ ਲੈ ਇੱਧਰ
ਕੋਈ ਸੁਨਾਮ ਏਰੀਆ ਦਾ ਹੈਗਾ ਕਮੈਂਟ ਕਰਕੇ ਦੱਸ ਦਿਓ ਬਾਈ।
ਇੱਧਰ ਇੱਧਰ ਦੇਖ ਲੈ, ਇੱਥੇ ਪਈ ਹੈ। ਜਾਂ ਥੱਲੇ ਦੇਖ।
ਤੁਸੀਂ ਆਹ ਦੇਖੋ, ਇੱਧਰ ਗਾਹ ਵੀ ਪੈ ਰਿਹਾ, ਤੁਹਾਨੂੰ ਆਹ ਵੀ ਦਿਖਾਉਂਦੇ ਆ। ਉਹ ਦੇਖੋ ਮਗਰ, ਅੱਜ ਤਾਂ ਸਾਡਾ ਬੱਚੀ ਹੈਲਪ ਤੇ ਲੱਗਿਆ ਹੋਇਆ।
ਉਹ ਦੇ ਟੇਪ ਜੀ ਦੇ ਦੇ ਮਾੜੀ ਜਿਹੀ।
ਲਿਆ ਵੀ ਟੇਪ ਦੇ ਮਿੱਤਰਾ,
ਕਾਲੀ ਟੇਪ ਦੇ ਦੇ, ਕਾਲੀ।
ਇਧਰ ਇੰਸੂਲੇਸ਼ਨ ਪਾਈਪ ਦੀ ਘਾਟ ਆ, ਉਹ ਪਾਉਣੀ ਆ ਹੁਣ। ਚੱਕ ਬਈ ਕਾਲੀ ਟੇਪ ਦੇ।
ਨਵਾਂ ਸੱਜਣ ਆਇਆ ਕੋਈ ਜੀ? ਲਓ ਜੀ, ਅੱਜ ਰਿਕਾਰਡ ਤੋੜ ਰੱਖਿਆ ਸਰੋਤਿਆਂ ਨੇ। ਖਿੱਚ ਕੇ ਰੱਖੋ ਕੰਮ ਬਾਈ, ਤੁਹਾਡੇ ਨਾਲ ਹੀ ਚੈਨਲ ਚੱਲ ਰਿਹਾ ਇਹ। ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਕਮੈਂਟ ਕਰਕੇ ਦੱਸ ਦਿਆ ਕਰੋ ਕਿੱਥੋਂ ਜੁੜੇ ਹੋਏ ਆਪਾਂ, ਹਨਾ, ਸਾਨੂੰ ਵੀ ਪਤਾ ਲੱਗਦਾ ਰਹਿੰਦਾ ਫਿਰ। ਜੇ ਕੁਝ ਚੰਗਾ ਨਹੀਂ ਲੱਗਦਾ ਉਹ ਵੀ ਦੱਸ ਦਿਆ ਕਰੋ, ਹਨਾ, ਕਿਤੇ ਅਸੀਂ ਵੀ ਭਕਾਈ ਮਾਰੀ ਜਾਈਏ ਵੀ ਇਹ ਨਾ ਦਿਖਾਇਆ ਕਰੋ ਜੀ, ਕਹਿ ਦਿਆ ਕਰੋ ਕਮੈਂਟ ਕਰਕੇ ਸਾਨੂੰ। ਠੀਕ ਹੈ, ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਨੇ, ਕੋਈ ਚੱਕਰ ਹੀ ਨਹੀਂ ਹੈਗਾ, ਬਿੰਦਾਸ ਤੁਸੀਂ ਦੱਸ ਦਿਆ ਕਰੋ।
ਹਾਂ, ਜੇ ਕੋਈ ਕੇ ਸੋਡਾ ਕਰਨ ਵਾਲਾ ਲਾਈਕ ਸ਼ੇਅਰ ਦੱਸ ਦਿਆ ਕਰੋ, ਅਸੀਂ ਵੀ ਕਰਦੇ
ਹਾਂ, ਕੋਈ ਤੁਹਾਡਾ ਆਪਣਾ ਚੈਨਲ ਬਣਿਆ ਹੋਇਆ ਨਾ, ਉਹ ਸਾਨੂੰ ਦੱਸ ਦਿਓ, ਅਸੀਂ ਉਹ ਵੀ ਦੇਖ ਲਿਆ ਕਰਾਂਗੇ। ਕੋਈ ਗੱਲਬਾਤ ਨਹੀਂ, ਤਾਂ ਹੀ ਹੁੰਦਾ ਹੈ, ਬਿਲਕੁਲ ਰਲ ਮਿਲ ਕੇ ਚੱਲਦਾ।
ਰਲ ਮਿਲ ਕੇ ਕਰਦਾ ਨਾ ਕੰਮ।
ਕਲੀਅਰ ਇੱਧਰੋਂ ਪਾਈ ਜਾਂਦਾ ਪਾਈਪ 'ਚ ਪਾਈਪਾਂ, ਠਾਹ ਪਾਈਪਾਂ ਦੇਖਦੇ ਜਾਓ। ਹੁਣ ਇਹ ਕਹਿੰਦਾ ਵੀ ਆਪਾਂ ਜੁਆਇੰਟ ਨਹੀਂ ਲਾਉਂਦੇ, ਪਾਈਪ ਹੀ ਜੋੜ ਦਿੰਦੇ ਸਿੱਧਾ। ਥੋੜਾ ਨੇੜੇ ਹੋ ਜਾਂਦੇ ਅਸੀਂ। ਲਓ
ਲੈ ਵਿੱਚ ਕੱਪੜਾ ਦੇ ਯਾਰ ਗਿੱਲਾ।
ਹੁਣ ਇਹਨੂੰ ਟਾਂਕਾ ਲੱਗ ਜਾਣਾ। ਲਓ ਜੀ, ਦੇਖੋ ਹੁਣ ਲਾਉਣਾ ਟਾਂਕਾ ਇਧਰ ਕਲੀਅਰ। ਇੱਥੋਂ ਪਾਈਪ ਜੁਆਇੰਟ ਹੋ ਜਾਣਗੇ ਸਿੱਧੇ। ਇਹ ਲਾਉਣਾ ਕਿਹੜਾ ਆਪਾਂ?
ਇਹਦੇ ਥੱਲੇ ਕੁਛ ਧਰ ਵਿੱਚ।
ਉਹ ਪਾਣੀ ਜ਼ਿਆਦਾ ਆਉਂਦਾ ਬਈ। ਆਹ ਦੇਖੋ, ਪਾਈਪ ਏਦਾਂ ਜੁੜਦਾ ਹੁੰਦਾ ਇੱਕ ਦੂਜੇ ਦੇ ਵਿੱਚ ਪਾ ਕੇ ਪਾਈਪ ਨੂੰ।
ਇੱਥੇ ਲੀਕੇਜ ਦੇ ਘੱਟ ਮਤਲਬ ਚਾਂਸ ਬਹੁਤ ਹੁੰਦਾ।
ਜਿਹੜਾ ਆਪਾਂ ਕੱਸ ਦਿੰਦੇ ਹਾਂ, ਕਈ ਵਾਰੀ ਆਊਟ ਹੋ ਜਾਂਦਾ, ਉੱਥੇ ਲੀਕ ਹੋ ਜਾਂਦੀ ਹੈ ਪਾਈਪ। ਉਹ ਦੇਖੋ, ਬਣਾਤੀ ਗੱਲ। ਆਹ ਦੇਖੋ ਜੀ, ਐਂ ਲੱਗ ਜਾਂਦਾ ਟਾਂਕਾ ਤੇ ਇਹ ਜੁੜ ਗਿਆ ਪਾਈਪ। ਹੁਣ ਦੂਜਾ ਪਾਈਪ ਵੀ ਜੋੜਨ ਦਿਖਾਉਂਦੇ ਤੁਹਾਨੂੰ।
ਤਿੰਨ ਸੌ ਪੱਚੀ ਸੱਜਣ ਦੇਖ ਰਹੇ ਨੇ ਬਾਈ, ਕਮੈਂਟ ਕਰਕੇ ਦੱਸ ਦਿਆ ਕਰੋ, ਫਿਰ ਮੈਂ ਤੁਹਾਡਾ ਨਾਂ ਵੀ ਦੱਸ ਦੂੰਗਾ, ਠੀਕ ਹੈ ਨਾ? ਫੇਸਬੁੱਕ ਤੇ ਤਾਂ ਪਤਾ ਲੱਗ ਜਾਂਦਾ ਵੀ ਕੌਣ ਦੇਖ ਰਿਹਾ, ਇਹ YouTube ਤੇ ਪਤਾ ਨਹੀਂ ਲੱਗਦਾ, ਜਿਹਦਾ ਕਮੈਂਟਾਂ ਦਾ ਉਹਦੇ ਪਤਾ ਲੱਗਦਾ ਵੀ ਭਾਈ ਫਲਾਣਾ ਸੱਜਣ ਦੇਖ ਰਿਹਾ। ਜ਼ਰੂਰ ਦੱਸਿਆ ਕਰੋ, ਕੋਈ ਆਪਣਾ ਸਲਾਹ ਮਸ਼ਵਰਾ ਉਹ ਵੀ ਦੱਸ ਦਿਆ ਕਰੋ, ਸਿੱਧਾ ਕਮੈਂਟ 'ਚ ਹੀ ਕਰ ਦਿਆ ਕਰੋ ਵੀ ਆਹ ਤੁਹਾਡਾ ਠੀਕ ਨਹੀਂ ਹੈਗਾ ਬਾਈ। ਓਏ
ਟਿਊਬ ਕਟਰ
ਦਿਓ ਜੀ। ਹੁਣ ਰਹਿ ਗਿਆ
ਉਰੇ ਪਿਆ ਸੀ।
ਇਹ ਜਿਹੜਾ ਮੋਟਾ ਹੁੰਦਾ, ਇਨਪੁੱਟ ਵਾਲਾ ਹੁੰਦਾ ਕਿ ਆਊਟਪੁੱਟ ਵਾਲਾ ਹੁੰਦਾ, ਵਾਪਸੀ ਵਾਲਾ ਹੁੰਦਾ?
ਵਾਪਸੀ
ਵਾਪਸੀ ਵਾਲਾ, ਓਕੇ। ਲਓ ਜੀ, ਜਿੱਥੋਂ ਗੈਸ ਐਂਟਰ ਹੁੰਦੀ ਆ ਉਹ ਪਾਈਪ ਹੁਣ ਜੁੜ ਰਿਹਾ, ਆਉਣ ਵਾਲਾ ਰਸਤਾ ਇਹਦਾ ਇਹ
ਸਕਸ਼ਨ ਪੈ
ਹੈ ਕਸਟਮ ਪਾਈਪ ਖੜਸਨ।
ਸਕਸ਼ਨ ਪੈ ਸਕਸ਼ਨ।
ਚੱਕੋ ਜੀ, ਉਹਦਾ ਪਾਈਪ ਜਿਹੜਾ ਹੈਗਾ ਇਹ ਚਿਪਿਆ ਹੋਇਆ ਹੈਗਾ, ਉਹਦੇ ਕਰਕੇ ਫਿਰ ਉਹ ਕੱਟਣਾ ਪੈ ਗਿਆ। ਹੁਣ ਇੱਥੋਂ ਨਵਾਂ ਜੁਆਇੰਟ ਬਣ ਜਾਂਦਾ। Technical Vishu, Janata electrical electronics works Sangrur. ਵਾਹ ਜੀ ਵਾਹ, ਸਾਡੇ ਏਰੀਏ 'ਚ ਆ ਗਏ। ਕੀ ਹਾਲ ਚਾਲ ਨੇ ਸੰਗਰੂਰ ਵਾਲਿਓ? ਲੋਕੇਸ਼ਨ ਕੀ ਹੈ ਜੀ ਆਪਣੀ? Janata electrical and electronic work Sangrur. Location ਕੀ ਹੈ ਜੀ? ਆ ਕਲੇਰ ਸਾਹਿਬ ਨੇ ਸਾਡੇ, ਜਾਣਦੇ ਹੋਵੋਗੇ ਇਹਨਾਂ ਨੂੰ ਫਿਰ ਤੁਸੀਂ।
ਜੇ ਕੋਈ ਕਹੇ ਪੁਰਾਣਾ ਏਸੀ ਫਰਿੱਜ ਹੋਵੇ, ਦੱਸ ਦਿਆ ਕਰੋ, ਲੈ ਲਾਂਗੇ।
ਹਾਂ, ਕੋਈ ਪੁਰਾਣਾ ਪੁਰਾਣਾ ਹੁੰਦਾ ਮਾਲ ਦੱਸ ਦਿਆ ਕਰੋ, ਫਰਿੱਜ, ਏਸੀ ਕੁਛ ਵੀ ਹੋਵੇ। ਸੰਗਰੂਰ ਦੇ ਹੋ ਤਾਂ ਵੀਰ ਆਪਣੀ ਲੋਕੇਸ਼ਨ ਕੀ ਹੈ ਜੀ? ਅਸੀਂ ਸੁਨਾਮ ਤੋਂ। ਵਿਸ਼ੂ, ਮੈਂ ਕਹਿੰਦੇ ਵਿਸ਼ਨੂੰ ਆ, ਵਿਸ਼ੂ। ਇਹ ਕਿਹੜੇ ਏਰੀਏ 'ਚ ਹੈ ਜੀ ਆਪਣਾ ਲੋਕੇਸ਼ਨ ਕੀ ਹੈਗੀ? Banasar Bagh road, near F C I office. ਚਲੋ ਧੰਨਵਾਦ, ਜ਼ਰੂਰ ਮਿਲਾਂਗੇ ਜੀ, ਆਉਂਦੇ ਰਹਿੰਦੇ ਹਾਂ ਸੰਗਰੂਰ ਅਸੀਂ। ਜਿਉਂਦੇ ਵਸਦੇ ਰਹੋ। ਲੈ ਵੀ ਚੇਪ ਦੇ ਮਿੱਤਰਾ, ਜੁਆਇੰਟ ਫਿਰ ਪੱਕੀ ਲਾ ਦੇ, ਕਿਹੜਾ ਤਾਰਨਾ ਹੋਣਾ।
ਉਤਾਰਨਾ ਪਏ ਕੱਟ ਦਾ।
ਹਾਂ, ਫਿਰ ਗੜਾਸਾ ਮਾਰਾਂਗੇ ਨਾਲ ਦੀ ਨਾਲ ਠਾ। ਲਓ ਜੀ, ਆਪਣਾ ਕਿਹੜੀ ਕਿਹੜੀ ਚੀਜ਼ ਦਾ ਕੰਮ ਆ ਜੀ? ਮੋਟਾ ਮੋਟਾ ਜਿਹਾ ਕਮੈਂਟ ਕਰ ਦਿਓ। ਸੰਗਰੂਰ ਵਾਲਿਓ, ਅਸੀਂ ਸੁਨਾਮ ਤੋਂ ਆ। ਆਪਣਾ ਜਿਹੜਾ ਜ਼ਿਆਦਾ ਕੰਮ ਕੀ ਹੁੰਦਾ ਆਪਣੇ ਕੋਲੇ? ਲਓ ਜੀ, ਚਾੜ ਦਿੱਤਾ ਪਾਈਪ।
ਐਦਾਂ ਪਤਾ ਲੱਗ ਜਾਂਦਾ ਨਾ। ਹੁਣ ਜਿਹੜਾ ਬੰਦਾ ਕਮੈਂਟ ਨਹੀਂ ਕਰਦਾ, ਉਹਦਾ YouTube ਤੇ ਪਤਾ ਨਹੀਂ ਲੱਗਦਾ ਵੀ ਕੌਣ ਦੇਖ ਰਿਹਾ, ਕਿੱਥੋਂ ਦੇਖ ਰਿਹਾ। ਹੁਣ ਜਿਹੜੇ ਇੱਦਾਂ ਹੀ ਦੇਖੀ ਜਾਂਦੇ ਨੇ, ਆਪਾਂ ਨੂੰ ਪਤਾ ਹੀ ਲੱਗਦਾ। ਠੀਕ ਹੈ ਜੀ। ਹੁਣ ਆਪਾਂ ਨੇ ਦੱਸਤਾ ਵੀ ਟੈਕਨੀਕਲ ਵਿਸ਼ੂ ਜੀ ਸਾਨੂੰ ਦੇਖ ਰਹੇ ਨੇ ਸੰਗਰੂਰ ਤੋਂ, ਤਾਂ ਧੰਨਵਾਦ ਆ ਤੁਹਾਡਾ। ਸਾਡੇ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤੁਸੀਂ ਮੈਨੂੰ ਲੱਗਦਾ।
ਟੇਪ ਦੇ ਵਿੱਚ
ਟੇਪ ਦੇ ਬਈ, ਆਹ ਬੱਚੀ ਇੱਧਰ ਬਹੁਤ ਢਿੱਲੜ ਚੱਲਦਾ ਇਹ, ਖਿੱਚ ਕੇ ਰੱਖੋ ਕਾਂਟੇ। ਟੇਪ ਫਸ ਗਈ, ਕਹਿੰਦੇ ਕੁੰਡਿਆਂ ਦੇ ਸਿੰਗ ਫਸ ਗਏ। ਹੁਣ ਮਿੱਤਰੂ ਬੜੇਵੇਂ ਖਾਣੀ, ਹਜੇ ਸਿਰਾ ਨਹੀਂ ਲੱਭਿਆ। ਲਓ ਜੀ, ਕੱਢਤਾ ਸਿਰਾ, ਜੋਧਾ ਰਿਹਾ। ਲਓ ਜੀ, ਬਨਾਸਰ ਬਾਗ 'ਚ ਵੀ ਗੇੜਾ ਦੇ ਕੇ ਆਈਏ ਇੱਕ ਦਿਨ ਠੰਡੇ ਹੋਏ। ਉਹਦੇ 'ਚ ਕੀ ਕੁਛ ਹੁੰਦਾ? C C T V camera, filter, R O, A C, fridge, washing ਮਸ਼ੀਨਾਂ। ਓਕੇ ਦੀ ਰਿਪੋਰਟ ਆ, ਦੱਬੀ ਰੱਖੋ ਕੰਮ ਬਾਈ, ਬਾਬਾ ਚੜ੍ਹਦੀ ਕਲਾ ਰੱਖੇ।
ਨਵੇਂ ਹੁੰਦੇ ਨੇ ਕਿ ਪੁਰਾਣੇ ਰਿਪੇਅਰ?
ਫਰਿੱਜ ਦੀ ਫਿਟਿੰਗ ਨਵੇਂ ਰੱਖਦੇ ਹੋ ਨਵੇਂ ਜੀ ਕਿ ਰਿਪੇਅਰ ਦਾ ਕੰਮ ਹੈ? ਬਿਜਲੀ ਦੀ ਫਿਟਿੰਗ ਆ, ਓਕੇ।
ਟੂਟੀਆਂ ਦੀ ਵੀ ਡਿੱਗੀ ਕਰ ਆਲ ਰਾਊਂਡਰ।
ਉਹ ਡਿਊਟੀਆਂ ਦੀ ਵੀ ਹੋ ਜਾਂਦੀ ਹੈ। ਇਹਨਾਂ ਕੋਲ ਸਾਰਾ ਕੰਮ ਆ, ਸੀਸੀਟੀਵੀ ਕੈਮਰਾ। ਥੋੜਾ ਸਪੇਅਰ ਪਾਰਟ ਦਾ ਕੰਮ ਹੈ ਜੀ। ਕੋਈ ਗੱਲ ਨਹੀਂ, ਯਾਦ ਰੱਖਿਓ, ਅਸੀਂ R T V Nilowal Sunam ਤੋਂ ਬੋਲ ਰਹੇ ਹੈਗੇ। ਤੁਹਾਨੂੰ ਦੱਸਾਂਗੇ ਅਸੀਂ ਜਦੋਂ ਤੁਹਾਡੀ ਦੁਕਾਨ 'ਤੇ ਆਏ, ਜ਼ਰੂਰ ਗੇੜਾ ਮਾਰ ਕੇ ਜਾਵਾਂਗੇ ਅਸੀਂ, ਸਾਡੇ ਏਰੀਏ 'ਚ ਤਾਂ ਹੈਗੇ ਹੋ। ਲੋੜ ਪੈਂਦੀ ਰਹਿੰਦੀ ਹੈ ਸਾਨੂੰ ਸੰਗਰੂਰ ਜਦੋਂ ਆਉਂਦੇ ਹਾਂ ਜੀ ਸਪੇਅਰ ਸਪੇਅਰ ਪਾਰਟ ਦੀ।
ਸਾਡੇ ਸਪੇਅਰ ਪਾਰਟ ਦੀ ਵੀ, ਬਾਕੀ ਹੋਰ ਵੀ ਇਹ ਕੰਮ ਧੰਦਾ ਹੁੰਦਾ।
ਕੋਈ ਕੰਮ ਧੰਦਾ ਹੁੰਦਾ ਸਾਡੇ ਲਈ ਦੱਸ ਦਿਆ ਕਰੋ, ਕੋਈ ਚੱਕਦੇ ਨਹੀਂ। ਸੰਗਰੂਰ ਤਾਂ ਸਾਡਾ ਗੇੜਾ ਵੱਜਦਾ ਹੈ। ਲੀਡ ਬਣੀ ਹੋਈ ਅੱਜ, ਟੁੱਟੇ ਨਹੀਂ, ਦੋ ਸੌ ਤਰਾਨਵੇਂ ਤੇ ਖੜੀ ਆ ਗੱਡੀ, ਤਿੰਨ ਸੌ ਪਲੱਸ ਕਰ ਗਈ ਦੀ। ਹੌਲੀ ਹੌਲੀ ਚਾਰ ਪੰਜ ਸੌ ਹੋਇਆ ਕਰੂਗਾ ਬਾਈ ਤੁਹਾਡੀ ਮਿਹਰ ਨਾਲ। ਨਹੀਂ ਰਿਪੇਅਰ ਕਰਦੇ ਆ ਜੀ ਸਮਾਨ ਵੀ ਓਕੇ ਦੀ ਉਹ ਰਿਪੋਰਟ ਹੈ, ਵਧੀਆ। ਕੋਈ ਗੱਲ ਨਹੀਂ, ਕਦੇ ਵੀ ਲੋੜ ਹੁੰਦੀ ਹੈ ਸਾਡੇ ਸੁਨਾਮ ਏਰੀਏ 'ਚ ਸਾਨੂੰ ਦੱਸਿਆ ਕਰੋ। ਸਾਨੂੰ ਸੰਗਰੂਰ ਏਰੀਏ 'ਚ ਲੋੜ ਉਸ ਨੂੰ ਜ਼ਰੂਰ ਮਿਲ ਕੇ ਜਾਵਾਂਗੇ ਅਸੀਂ, ਗੇੜਾ ਸਾਡਾ ਵੱਜਦੀ ਰਹਿੰਦਾ ਹੈ। ਲਓ ਵੀ ਮੰਨ
ਆਹੋ ਚੱਕ ਪੈਪ ਜੀ ਪਈ ਸੀ ਵਿੱਚ ਉਰੇ ਉਹਦੇ ਵਾਲੀ, ਉਹ ਪਈ ਉਹ ਚ ਪਾਣੀ ਵਾਲੀ।
ਪਾਣੀ ਵਾਲੀ ਪੈਪ 'ਚ ਕੱਲ ਵੀ ਚੱਕ ਦੇ ਪੈਪ, ਪਾਣੀ ਵਾਲੀ ਬੇਸਤੀ ਪੈਪ ਕੱਢ ਲਿਆ ਸੱਪ। ਲਓ ਜੀ, ਨੰਬਰ ਸੈਂਡ ਕਰ ਦਿਓ ਜੀ, ਜ਼ਰੂਰ ਸੈਂਡ ਕਰ ਦਿੰਦੇ ਜੀ। ਆ ਕਾਰਡ ਦਿਖਾਈ ਉਹ ਬੱਚੀ, ਲੈ ਲੈ ਕਾਰਡ ਦਿਖਾਉਣੇ ਬਾਈ ਨੂੰ।
ਕਾਰਡ ਤੇ ਨਾਮ ਹੋਰ
ਉਹ ਦੂਜਾ ਬਾਹਰ ਬੋਰਡ ਦਿਖਾ ਦਾਂ।
ਬੋਰਡ ਦੇ
ਲਓ ਤੁਹਾਨੂੰ ਮੈਂ ਬਾਹਰੋਂ ਬੋਰਡ ਦਿਖਾ ਦੇਣਾ ਜੀ, ਵੱਡਾ ਸਾਰਾ ਤੇ ਸਾਰਾ ਸਿਸਟਮ ਹੈ। ਆਹ ਦੇਖੋ, ਮੈਂ ਥੋੜ੍ਹਾ ਜਿਹਾ ਅੰਦਰ ਹੈਗੀ। ਇਹ ਆਹ ਲਓ ਜੀ, ਆਪਣਾ ਇੱਧਰ Clear refrigeration and A C repair. ਉੱਪਰ ਪੜੋ ਨੰਬਰ ਨੜਿਨਵੇਂ ਇੱਕ ਸੰਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ, ਅਠਾਨਵੇਂ ਇੱਕ ਸੌ ਚੁਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ, ਨੋਟ ਕਰ ਲਿਓ ਜੀ। ਆਹ ਖੜਿਆ ਨੰਬਰ, ਦੇਖੋ ਸਕਰੀਨ ਤੇ। ਜ਼ੂਮ ਕਰਦੀ ਥੋੜ੍ਹਾ ਜਿਹਾ। ਇਹ ਇੱਕ ਮਿੰਟ, ਕੱਲਾ ਕੱਲਾ ਦਿਖਾਉਣੇ ਆ। ਆਹ ਸੀ ਹੌਲੀ। ਲਓ ਜੀ, ਨੜਿਨਵੇਂ ਇੱਕ ਸੰਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ, ਅਠਾਨਵੇਂ ਇੱਕ ਚੁਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਦਿਓ। ਸੰਗਰੂਰ 'ਚ ਸਾਡੇ ਲਈ ਕੰਮ ਹੋਇਆ ਕੋਈ ਵੀ, ਸੁਨਾਮ 'ਚ ਹੋਇਆ ਤਾਂ ਵੀ ਦੱਸ ਦਿਓ, ਤੁਹਾਡਾ ਕੰਮ ਹੋਇਆ ਕੋਈ ਤਾਂ ਵੀ ਦੱਸ ਦਿਓ, ਚੱਕਰੇ ਕੋਈ ਨਹੀਂ, ਇਹੀ ਮਤਲਬ ਹੁੰਦਾ ਹੈ। ਲਓ ਜੀ, ਨੰਬਰ ਤੁਹਾਨੂੰ ਮਿਲ ਗਿਆ।
ਪੇਜ ਕਾ ਦੇ।
ਲੈ ਵੀ ਲਾ ਦੇ ਕਨੈਕਸ਼ਨ ਮਿੱਤਰਾ,
ਉਹਦੇ ਤਾਂ ਉਹ ਲਾ ਤਾਂ ਉਹ ਪੈਪਾ ਉੱਪਾ ਇਹਦੇ ਉਹ ਲਾ ਲਾ ਕੀ ਆ ਨਾ।
ਕੱਢ ਆਊਟਡੋਰ ਕੱਢ ਬਾਰੇ ਬਾਈ।
ਹਾਂ, ਉਹਦੇ ਨਟ ਨੁੱਟ ਲਾ।
ਪਹਿਲਾਂ ਟਾਈਮ ਹੀ ਲੱਗਿਆ ਗਾ, ਅੱਜ ਹੁਣ ਆਇਆ ਦੁਕਾਨ ਦੇ ਉੱਤੇ, ਹੁਣ ਬੈਠਣ ਨੂੰ ਜੀ ਨਹੀਂ ਕਰਦਾ।
ਦੋ ਦੋ ਮਹੀਨੇ ਬਾਅਦ
ਦੋ ਮਹੀਨਿਆਂ ਬਾਅਦ ਖੜਿਆ ਸੀ ਅੱਜ। ਪਹਿਲਾਂ ਸੰਗਰੂਰ ਫਿਰੀ ਗਏ
ਰੋਕੋ ਵਾਲਿਆਂ ਨੇ
ਸਾਡੇ। ਹਾਂ, ਕਿਹੜਾ ਕਿਹੜਾ ਬਾਰ ਸੀ ਉਹ? ਰੋਕੋ ਬਾਰ, ਉਹਨਾਂ ਦਾ ਬਾਰ ਰੋਕ ਕੇ ਆਏ ਸੀ। ਸੁੱਖ ਪ੍ਰੋਡਕਸ਼ਨ, ਲਵੋ ਏਸੀ ਬਸ।
ਲੱਭੋ ਕਿ ਲੱਭੋ
ਇਹ ਕੀ ਲਿਖਿਆ? ਲਾਵੋ ਏਸੀ ਬਸ।
ਲਾਈ ਜਾਂਦੇ।
ਇਹ ਦੁਕਾਨ ਤੇ ਲਾ ਰਿਹਾ ਅੱਜ ਤਾਂ ਅਸੀਂ। ਇਹ ਲੱਖਾ ਬੋਲ ਰਿਹਾ ਕਿ ਕਿਹੜਾ ਹੈ? ਨੰਬਰ ਟਾਈਪ ਵੀ ਕਰ ਦਿਆਂਗੇ ਜੀ ਅਸੀਂ, ਕੋਈ ਚੱਕਰ ਹੀ ਨਹੀਂ। ਲੈ ਵੀ ਲਾ ਦੇ ਮਿੱਤਰਾ,
ਤਾਰ ਦਾ ਟੁੱਟਾ ਦੇ ਵਿੱਚ ਹੀ।
ਦੇ ਵੀ ਕਨੈਕਸ਼ਨ ਵਾਸਤੇ ਤਾਰ ਦੇ।
ਲਓ ਜੀ, ਹੁਣ ਤਾਂ ਬਸ ਕਨੈਕਸ਼ਨ ਰਹਿ ਗਏ, ਤਾਰਾਂ ਜੋੜਨੀਆਂ ਨੇ, ਫਿਰ ਦਿਖਾਉਂਦੇ ਤੁਹਾਨੂੰ ਚਲਾ ਕੇ। ਥੋੜ੍ਹੇ ਚਿਰ ਬਾਅਦ ਫੇਰ ਲਾਈਵ ਹੋਵਾਂਗੇ।
ਤਦ ਤੱਕ ਲਈ ਦਿਓ ਇਜਾਜ਼ਤ ਕੇ।
ਹਾਂ, ਇਜਾਜ਼ਤ ਦਿਓ ਉਦੋਂ ਤੱਕ ਤਾਂ ਅਸੀਂ ਪਾਣੀ ਧਾਣੀ ਪੀ ਕੇ ਫਿਰ ਨਾਲੇ ਠੰਡ 'ਚ ਬੈਠਾਂਗੇ। ਆ ਕੀ ਕਹਿੰਦਾ, ਕਲੇਰ ਦੀ ਦੁਕਾਨ ਤੇ। ਹਾਂ, ਕਲੇਰ ਦੀ ਦੁਕਾਨ ਤੇ ਆ। ਇਹ ਲਖਵਿੰਦਰ ਆ ਗਿਆ ਤੂੰ ਕਿ ਨਹੀਂ? ਕਿਸੇ ਵੇਲੇ ਜੀ ਫਿਰੀ ਜਾਂਦਾ ਹਜੇ। ਇਹ ਨੈਣੀਤਾਲ ਦੀ ਸੈਰ ਕਰਨ ਵਾਗੇ, ਇੱਧਰੋਂ ਕੰਮ ਦਾ ਟਾਈਮ ਆ।
ਹਾਂ, ਅਸੀਂ ਸਰਦੀਆਂ 'ਚ ਜਾਵਾਂਗੇ।
ਹਾਂ, ਅਸੀਂ ਠੰਡ 'ਚ ਜਾਵਾਂਗੇ, ਉਦੋਂ ਤੁਸੀਂ ਸਾਨੂੰ ਭਾਲਦੇ ਫਿਰੀ ਜਾਓਗੇ। ਪਰ ਸਰਦੀ ਤਾਂ ਸਾਡੀ ਸਾਰੀ ਟੂਰ 'ਤੇ ਹੁੰਦੀ ਆ ਬਾਈ, ਸਾਡੇ ਨਾਲ ਤੁਸੀਂ ਜਾ ਹੀ ਨਹੀਂ ਸਕਦੇ। ਸਰਦੀਆਂ 'ਚ ਫੁੱਲ ਨਜ਼ਾਰਾ ਤੇ ਹੁੰਦੇ ਅਸੀਂ, ਸਾਰਾ ਦਿਨ ਟੂਰ ਹੀ ਹੁੰਦਾ ਬਾਰਾਂ ਮਹੀਨੇ ਤੀਹ ਦਿਨ। ਸਰਦੀਆਂ ਸਰਦੀਆਂ ਦੀ ਗੱਲ ਕਰਦੇ ਆਪਾਂ, ਜਿੰਨੇ ਮਰਜ਼ੀ ਮਹੀਨੇ ਹੋ ਜਾਣ ਭਾਵੇਂ ਬਾਰਾਂ ਹੋਣ ਸਰਦੀਆਂ ਦੇ।
ਕਹਿਣਾ ਬਿਜਲੀ ਦਿਓ ਦਿਓ, ਪਰ ਚੌਵੀ ਘੰਟੇ ਦਿਓ ਦਿਓ।
ਹਾਂ, ਹੁਣ ਯਾਰ ਦੋ ਢਾਈ ਮਹੀਨੇ ਬਾਹਰ ਹੀ ਲੰਘ ਗਏ। ਅੱਜ ਹੁਣ ਦੁਕਾਨ ਤੇ ਬੈਠੇ ਨਹੀਂ ਤਾਂ ਐਡੀ ਤਪਸ ਪਈ ਹੈ, ਗੱਡੀ ਦੋ ਸੌ ਤੋਂ ਪਾਰ ਚੱਲ ਰਹੀ ਹੈ ਹਜੇ। ਜਿਉਂਦੇ ਵਸਦੇ ਰਹੋ। ਜਿਹੜੇ ਨਵੇਂ ਆ ਰਹੇ ਹੋ, ਤੁਹਾਡਾ ਧੰਨਵਾਦ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਬਹੁਤ ਆਈਟਮਾਂ ਦਿਖਾਉਂਦੇ ਨੇ ਤੁਹਾਨੂੰ ਚੈਨਲ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਕੁੱਤੇ, ਬਿੱਲੇ, ਘੋੜੇ, ਮੁਰਗੇ, ਬੱਕਰੀਆਂ, ਜੋ ਮਰਜ਼ੀ ਕਹੋ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ,
ਆੜੀ ਨਾ ਤੋੜੋ ਬਸ।
ਆੜੀ ਨਾ ਤੋੜਿਓ, ਬਣਾ ਕੇ ਰੱਖਿਓ। ਇੱਧਰ ਦੇਖੋ ਗਾਹ ਪੈਂਦਾ, ਪਹਿਲਾਂ ਅਸੀਂ ਜਗ੍ਹਾ ਕਰੀ ਅੰਦਰ ਵੜਨ ਨੂੰ। ਆਹ ਬੰਦਾ ਸਾਡਾ ਥੋੜ੍ਹਾ ਜਿਹਾ ਢਿੱਲੀ ਚੂੜੀ ਵਾਲਾ ਇਹ
ਥੋੜਾ ਜਿਹਾ ਨਹੀਂ, ਬਾਹਲਾ ਹੈ, ਬਾਹਲਾ ਹੈ।
ਬਾਹਲਾ।
ਥੋੜਾ ਤਾਂ ਜ਼ਬਰ ਕਰ ਲਗਾ ਹੁੰਦਾ
ਆਹ ਦੇਖੋ, ਕਿਸੇ ਨੂੰ ਪੁਰਾਣੇ ਏਸੀ ਫਰਿੱਜ ਦੀ ਲੋੜ ਹੁੰਦੀ ਤਾਂ ਵੀ ਦੱਸ ਦਿਆ ਕਰੋ, ਕਿਸੇ ਨੇ ਵੇਚਣਾ ਹੁੰਦਾ ਤਾਂ ਵੀ ਦੱਸ ਦਿਆ ਕਰੋ।
ਆ ਪਿਆ ਇੱਕ
ਆਹ ਦੇਖੋ ਨਵਾਂ ਪੀਸ ਪੈਕ, ਬਹੁਤ ਵਧੀਆ ਸਾਫ਼ ਹੈ, ਥ੍ਰੀ ਸਟਾਰ ਹੈ,
ਮਾਰਕੂ ਦੇ ਸੀ,
ਮਾਰਸ਼ਲ ਦਾ ਮਾਰਕਿਊ।
ਮਾਰਕਿਊ
ਆਹ ਦੇਖੋ ਜੀ, ਆਹ ਲੱਗਿਆ ਪਿਆ ਲੋਗੋ। ਇਹ ਏਸੀ ਵਿਕਾਊ ਹੈ, ਡੇਢ ਟਨ ਦਾ ਇਨਵਰਟਰ ਏਸੀ ਹੈ। ਕਿਸੇ ਨੂੰ ਜ਼ਰੂਰਤ ਆ ਕਾਲ ਕਰ ਲਿਓ।
ਕੌਡੀਆਂ ਦੇ ਭਾਅ।
ਨੜਿਨਵੇਂ ਇੱਕ ਸੰਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ, ਕੌਡੀਆਂ ਦੇ ਭਾਈ ਹੈ। ਆਹ ਇਹਦਾ ਯੂਨਿਟ ਪਿਆ ਨੀਚੇ ਆ ਦੇਖੋ, ਫਰੈਸ਼ ਪੀਸ ਆ। ਇੱਦਾਂ ਦੀ ਆਈਟਮਾਂ ਤੁਹਾਨੂੰ ਬਹੁਤ ਦਿਖਾਵਾਂਗੇ।
ਆ ਫਰਿੱਜ ਵੀ ਦਿਖਾ ਦੇ।
ਇੱਕ ਆਹ ਦੇਖੋ, ਚਕਾਚੱਕ ਫਰਿੱਜ ਪਿਆ ਇੱਧਰ। ਇਹਦੇ 'ਚ ਲਾਈਟ ਪੈਂਦੀ ਆ ਨਾ ਬਾਹਰੋਂ, ਬਾਡੀ ਚਮਕਦੀ ਆ। ਦੇਖੋ, ਇਹਦੇ ਮੈਂ ਵੀ ਦਿਖੀ ਜਾਂਦਾ। ਇਹ ਵੀ ਵਿਕਾਊ ਆ ਕਿਸੇ ਨੂੰ, ਵੱਡੇ ਡਬਲ ਡੋਰ ਹੈ। ਖੋਲ ਕੇ ਦਿਖਾਵਾਂ? ਆਹ ਦੇਖੋ, ਬੋਤਲਾਂ ਲਾਈਆਂ ਪਈਆਂ ਨੇ ਠੰਡੀਆਂ, ਆਹ ਸੌਸ ਦੇ ਪੈਕਟ ਲਾਏ ਪਏ ਨੇ। ਪਕੌੜੇ ਜ਼ਿਆਦਾ ਖਾਂਦੇ ਨੇ ਸਾਡੇ ਜਵਾਕ ਇਹ, ਜਦੋਂ ਜੀ ਕਰਦਾ ਉਹਦੀ ਜਾ ਵੜਦੇ ਨੇ। ਆਹ ਦੇਖੋ, ਚੱਲ ਰਿਹਾ, ਪੂਰੀ ਕੂਲਿੰਗ ਆ, ਹੁਣ ਤਾਂ ਐਂ ਜੀ ਕਰਦਾ ਵਿੱਚ ਬਹਿ ਜਾ। ਇਹ ਵੀ ਵਿਕਾਊ ਹੈ, ਕਿਸੇ ਨੂੰ ਜ਼ਰੂਰਤ ਆ ਕਾਲ ਕਰ ਲਿਓ ਬਾਈ ਨੜਿਨਵੇਂ ਇੱਕ ਸੰਤਾਲੀ ਬਾਹਠ ਜ਼ੀਰੋ ਜ਼ੀਰੋ ਪੰਜ ਤੇ। ਇਹਦੇ ਨਾਲ ਹੁਣ ਦੀਂਹਦਾ ਨਹੀਂ ਹੈਗਾ। ਦੇਖੋ, ਇਹਦਾ ਡਸਟ ਪੈ ਰਹੀ। ਅਸੀਂ ਦੁਕਾਨ ਅੱਜ ਖੋਲ੍ਹੀ ਇੰਨੇ ਦਿਨਾਂ ਬਾਅਦ।
ਦੇਖ ਕੀ ਕਿਹਦਾ ਫੋਨ ਆ ਗਿਆ, ਨਹੀਂ ਆ ਗਿਆ।
ਆਉਣ ਦੋ ਬਾਈ, ਕਰੋ ਫੋਨ, ਦਵਾਈ ਇਸ ਨੂੰ ਫਰਿੱਜ।
ਚੱਕੋ ਮਾੜਾ ਫੋਨ ਚੱਕਿਓ।
ਉਹਦਾ ਫੜਾ ਮੈਨੂੰ, ਹੋਲਡ ਕਰਤਾ। ਹੈਲੋ, ਵਧੀਆ ਜੀ, ਏਸੀ ਫਿੱਟ ਕਰਨ ਲੱਗ ਰਹੇ ਜੀ। ਹਾਂਜੀ, ਜਗਦੀਸ਼ ਚੜ੍ਹਿਆ ਹੋਇਆ ਉੱਪਰ ਜੀ, ਉਹ ਲਾ ਰਿਹਾ ਤਾਰਾਂ ਜੀ। ਜ਼ਰੂਰ ਗੱਲ ਕਰਾ ਦਾਂਗੇ ਜੀ। ਓਕੇ। ਲਓ ਜੀ, ਲਓ ਜੀ ਮਿੱਤਰੋ, ਕਾਲ ਆ ਗਈ ਤੀ ਸਾਨੂੰ, ਐ ਤੇ ਮੈਂ ਫਰਿੱਜ ਲੈਣ ਆਇਆ ਕੋਈ। ਚਲੋ ਕਾਲ ਤਾਂ ਕੰਮ ਦੀ ਆਉਂਦੀ ਆ ਤਾਂ। ਉਧਰੋਂ ਲਾਈਟ ਪੈਂਦੀ ਆ ਜ਼ਿਆਦਾ ਥੋੜ੍ਹੀ ਜਿਹੀ। ਇਧਰੋਂ ਕਰਤੇ ਕਨੈਕਸ਼ਨ ਹੋ ਗਏ ਬਾਈ।
ਹਾਂ ਜੀ,
ਲਓ ਜੀ, ਇਧਰੋਂ ਕਨੈਕਸ਼ਨ ਹੋ ਗਏ।
ਦੇਖੋ ਤੂੰ ਧਿਆਨ ਨਾਲ ਨਹੀਂ ਕਰਦਾ ਹੁੰਦਾ, ਦੇਖ ਲਾ ਬਾਡੀ ਲਈ ਆ ਵਿੱਚ ਕਰ ਗਿਆ।
ਦੇਖ ਲਿਆ ਕਰੋ ਬਾਈ। ਲਓ ਠੀਕ ਹੈ ਜੀ, ਚਲਾ ਦੀ ਅਸੀਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਠੰਡਕ। ਪਰ ਠੰਡ ਦੇਖੀ ਜਾਂਦੀ ਹੈ ਕਿ ਮਹਿਸੂਸ ਕਰੀ ਜਾਂਦੀ ਹੈ, ਤੁਸੀਂ ਦੇਖ ਨਹੀਂ ਸਕਦੇ।
ਹਾਂ।
ਧੰਨਵਾਦ ਜੀ, ਫਿਰ ਮਿਲਦੇ ਹਾਂ। ਜਿਉਂਦੇ ਵਸਦੇ ਰਹੋ। ਕਦੋਂ ਵੀ ਜ਼ਰੂਰਤ ਆ ਤੁਹਾਨੂੰ ਨਾ electrical ਦੇ ਕਿਸੇ ਵੀ ਕੰਮ ਦੀ,
ਹੈਲੋ, ਹਾਂ ਜੀ। ਉਹ ਦੁਕਾਨ ਤੇ ਆ, ਹੁਣ ਤਾਂ ਭੇਜ ਦਿੰਦਾ ਸੀ, ਫਿਰ ਵਗ ਜਾਂਗੇ, ਫਿਰ ਧੱਕੇ ਕਰ।
ਏਸੀ ਫਿੱਟ ਕਰਾਉਣਾ ਜਾਂ ਕੋਈ ਹੋਰ ਕੋਈ ਵੀ ਬਿਜਲੀ ਦਾ ਕੰਮ ਹੁੰਦਾ ਨਾ, ਨੰਬਰ ਤੁਹਾਨੂੰ ਦੇ ਦਿੱਤਾ, ਜਦੋਂ ਮਰਜ਼ੀ ਕਾਲ ਕਰ ਲਿਓ। ਸਤਿ ਸ਼੍ਰੀ ਅਕਾਲ।
ਅੱਛਾ, ਚੱਲ ਕੋਈ ਨਾ, ਤੂੰ ਐ ਕਰੀ, ਤਿੰਨ ਕੁਲਚੇ ਵੀ ਭੇਜ ਦੀ, ਤਿੰਨ ਜਣੇ ਆਏ ਸੀ ਉਰੇ।